ਬਾਪ ਤੇ ਮਾਂ ਝਿੜਕਦੇ ਆ ਨਾ, ਜਿੰਨੇ ਝਿੜਕਦੇ ਆ ਮੁੜ ਕੇ ਓਨਾ ਹੀ ਘੁੱਟ ਕੇ ਛਾਤੀ ਨਾਲ ਵੀ ਬਾਪ ਲਾਉਂਦਾ ਹੈ। ਮੱਥਾ ਚੁੰਮਦਾ ਬਾਪ ਆਪਣੇ ਬੱਚਿਆਂ ਦਾ। ਜਦੋਂ ਧੀ ਤੁਰਨ ਲੱਗਦੀ ਆ ਨਾ, ਬਾਪ ਹੀ ਜਾਣਦਾ ਉਦੋਂ ਦਿਲ ਤੇ ਕੀ ਬੀਤਦੀ ਆ ਵੀ ਅੱਜ ਮੈਂ ਆਪਣੇ ਘਰੋਂ ਕਿਹਨੂੰ ਤੋਰਨ ਲੱਗਾ। ਮੇਰੀ ਧੀ ਨਹੀਂ ਆ, ਮੇਰੀ ਜਾਨ ਹੈ, ਮੈਂ ਪਿਆਰ ਕਰਦਾ ਆਪਣੀ ਧੀ ਨਾਲ। ਜਦੋਂ ਜੰਮਦੀਆਂ ਉਦੋਂ ਸਾਨੂੰ ਮਾੜੀਆਂ ਲੱਗਦੀਆਂ, ਜਦੋਂ ਜੰਮਦੀਆਂ ਨਾ ਉਦੋਂ ਆਪਾਂ ਕਹਿੰਦੇ ਹਾਏ ਪੁੱਤ ਚਾਹੀਦਾ, ਹਾਏ ਪੁੱਤ। ਜਦੋਂ ਵੱਡਾ ਹੁੰਦਾ ਨਾ ਪਤਾ ਫੇਰ ਲੱਗਦਾ ਵੀ ਧੀਆਂ ਪੁੱਤਾਂ ਨਾਲੋਂ ਵੀ ਕਈ ਗੁਣਾ ਵੱਧ ਪਿਆਰ ਕਰਦੀਆਂ। ਉਦੋਂ ਜੀ ਨੂੰ ਕੁਝ ਹੁੰਦਾ ਵੀ ਮੈਂ ਕਿਹਨਾਂ ਕਿਸ ਪਰਿਵਾਰ ਦੇ ਹਵਾਲੇ ਕਰ ਦੇਣ ਲੱਗਾ, ਮੈਂ ਜਾਣਦਾ ਨਹੀਂ, ਮੈਂ ਬੰਦੇ ਨੂੰ ਨਹੀਂ ਜਾਣਦਾ, ਮੈਂ ਪਰਿਵਾਰ ਨੂੰ ਨਹੀਂ ਜਾਣਦਾ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੁੰਨਾ, ਜਦੋਂ ਆਪਾਂ ਘਰ ਵਿਆਹ ਕੇ ਲਿਆਉਂਦੇ ਨਾ ਧੀ ਨੂੰ, ਉਹਦੀ ਇੱਜ਼ਤ ਕਰਿਆ ਕਰੋ, ਕਿਉਂਕਿ ਸਾਡੀ ਧੀ ਨੇ ਵੀ ਕਿਸੇ ਘਰ ਜਾਣਾ। ਇਸ ਕਰਕੇ ਮੈਂ ਕਹਿੰਦਾ ਹਰ ਘਰ 'ਚ ਪੁੱਤ ਹੋਵੇ ਨਾ ਹੋਵੇ, ਧੀ ਹੋਣੀ ਬਹੁਤ ਜ਼ਰੂਰੀ ਹੈ। ਪੁੱਤ ਹੋਵੇ ਵਧੀਆ ਗੱਲ ਹੈ, ਪਰ ਧੀ ਹੋਣਾ, ਜਦੋਂ ਤੁਹਾਡੇ ਘਰ ਧੀ ਜੰਮਦੀ ਹੈ ਨਾ, ਇਹਨੂੰ ਦਾਅ ਸਮਝਿਆ ਕਰੋ, ਸੱਚਿਆ ਪਾਤਸ਼ਾਹ ਮੇਰੇ ਘਰ ਅੱਜ ਇੱਕ ਜ਼ਿੰਮੇਵਾਰੀ ਜੰਮ ਪਈ ਆ, ਮੈਂ ਜ਼ਿੰਮੇਵਾਰ ਹੋ ਗਿਆ ਹਾਂ, ਮੈਨੂੰ ਹੁਣ ਰਹਿਣਾ ਸਹਿਣਾ, ਗਾਲ ਕੱਢਣ ਲੱਗਿਆ ਵੀ ਮੈਂ ਸੋਚੂੰਗਾ ਘਰ ਧੀ ਹੈਗੀ ਹੈ।